पकड़ लो।
नहीं, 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 और कुछ नहीं, नहीं, ये नहीं, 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 ये आपको सारा कुछ पता ही है, ये हम ले नहीं सकते आपको।
बेटा, कुछ नहीं है। नहीं लेके ये तो आशीर्वाद है।
नहीं, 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 आप बस आशीर्वाद दो।
शगन तो मां नहीं करते होते, ये शगन है, मान लो।
नहीं, नहीं, प्लीज मेरी नहीं, प्लीज।
ये तो पूरा
मैं रख लेती हूँ, बाद में खा लूंगी चाहे।
हाँ जी। हाँ।
नहीं, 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 प्लीज, नहीं, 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 प्लीज, ओ नहीं, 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 ये देखो, नहीं, नहीं, प्लीज, ये मेरी रिक्वेस्ट है, प्लीज।
वो बच्चे लड़कियां ना नहीं करती, कुछ नहीं है, कुछ नहीं है पुत्र मेरा, बेटा कुछ नहीं है, अरे बच्चे कुछ नहीं है बेटा जी, कुछ नहीं है, कुछ नहीं है, पकड़ लो।
नहीं, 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 और कुछ नहीं, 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 ये नहीं, प्लीज, नहीं, नहीं, ये आपको सारा कुछ पता ही है, ये हम ले नहीं सकते, आपको पता नहीं, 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 आप बस आशीर्वाद दो।
अगर अरे बेटा कुछ नहीं है, आशीर्वाद है बेटा, बच्चे नहीं लेके ये तो आशीर्वाद है। शगन तो ना नहीं करते होते, ये शगन है मेरे बच्चे, शगन है, मान लो।
नहीं, नहीं, प्लीज मेरी नहीं, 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 प्लीज मेरी रिक्वेस्ट है, <laughs> रिक्वेस्ट है मेरी।
पहले तुझे God bless you.
आशीर्वाद से बड़ा कुछ नहीं है।
नहीं, वो तो है, वो तो है। सही बात है। ਚਲੋ, ਬਹੁਤ ਬਹੁਤ ਮੁਬਾਰਕ ਜੀ। ਦੇਖੋ, ਮੈਂ ਸਮਝਦਾ ਕਿ ਸੁਨਾਮ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਦੋ ਲੜਕੀਆਂ, ਦੋ ਬੇਟੀਆਂ ਸੁਨਾਮ ਦੀਆਂ, ਉਹਨਾਂ ਨੇ ਜੁਡੀਸ਼ੀਅਲ ਦਾ ਪੇਪਰ ਜਿਹੜਾ ਉਹ ਪਾਸ ਕੀਤਾ ਹੈ ਔਰ ਜੱਜ ਬਣੀਆਂ ਨੇ। ਬਹੁਤ ਮਾਣ ਵਾਲੀ ਗੱਲ ਹੈ ਸਾਰੇ ਸ਼ਹਿਰ ਦੇ ਲਈ। ਔਰ ਜਿਨ੍ਹਾਂ ਵਿੱਚੋਂ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਪੁਰਾਣੇ ਸਾਥੀ, ਸਾਡੇ ਵੀਰ ਗਿਆਨ ਜੀ, ਉਹਨਾਂ ਦੀ ਬੇਟੀ ਡਿੰਪਲ, ਇਹਨਾਂ ਨੇ ਟੈਸਟ ਕਰੈਕ ਕੀਤਾ ਇਹ ਔਰ ਇਹਨਾਂ ਨੂੰ ਮੁਬਾਰਕਬਾਦ ਦੇਣਾ ਹੈ, ਗੁੱਡ ਵਿਸ਼ਿਜ਼ ਦੇਣਾ ਹੈ। ਮੈਂ ਸਮਝਦਾ ਕਿ ਜਦੋਂ ਬੇਟੀਆਂ ਇਹੋ ਜਿਹੀ ਅਚੀਵਮੈਂਟ ਕਰਦੀਆਂ ਨੇ ਤੇ ਇਕੱਲੇ ਉਸ ਪਰਿਵਾਰ ਦੇ ਲਈ ਜਾਂ ਪੇਰੈਂਟਸ ਦੇ ਲਈ ਨਹੀਂ, ਸਮੁੱਚੇ ਸਮਾਜ ਦੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੁੰਦੀ ਹੈ। ਇਸ ਤੋਂ ਪਹਿਲਾਂ ਵੀ ਤਕਰੀਬਨ 4 ਕੁ ਮਹੀਨੇ ਪਹਿਲਾਂ ਇੱਕ ਸਾਡੀ ਸੁਨਾਮ ਦੀ ਗਰੀਬ ਪਰਿਵਾਰ ਦੀ ਲੜਕੀ ਉਹ ਜੱਜ ਬਣੀ ਸੀਗੀ। ਤੇ ਇਹ ਇੱਕ ਚੰਗਾ ਮਾਹੌਲ ਹੈ ਜਿਹੜਾ, ਟਰਾਂਸਪੇਰੈਂਟ ਅਕਾਊਂਟੇਬਲ ਮਾਹੌਲ ਹੈ ਜਿਹੜਾ, ਉਹ ਪੰਜਾਬ ਦੇ ਵਿੱਚ ਬਣਦਾ ਜਾ ਰਿਹਾ, ਜਿਸ ਦੇ ਨਾਲ ਬੱਚੇ ਆਪਦੀ ਮੈਰਿਟ, ਆਪਦੀ ਮਿਹਨਤ, ਆਪਦੀ ਮੁਸ਼ੱਕਤ ਤੇ ਆਪਦੀ ਕਾਬਲੀਅਤ ਦੇ ਬਲ ਦੇ ਉੱਪਰ ਵੱਡੀਆਂ ਵੱਡੀਆਂ ਪਦਵੀਆਂ ਨੇ ਜਿਹੜੀਆਂ, ਵੱਡੀਆਂ ਵੱਡੀਆਂ ਨੌਕਰੀਆਂ ਨੇ ਜਿਹੜੀਆਂ, ਉਹ ਪ੍ਰਾਪਤ ਕਰ ਰਹੇ ਨੇ। ਸੋ ਬਹੁਤ ਬਹੁਤ ਮੁਬਾਰਕਬਾਦ ਹੈ ਬੇਟੀ ਡਿੰਪਲ ਨੂੰ ਔਰ ਸਾਰੇ ਪਰਿਵਾਰ ਨੂੰ।
ਸਭ ਤੋਂ ਪਹਿਲਾਂ I think ਉਸ ਪਰਮਾਤਮਾ ਦਾ ਸਾਥ ਬਹੁਤ ਵੱਡਾ, ਉਹਨਾਂ ਦਾ ਸ਼ੁਕਰੀਆ ਹੈ ਕਿ ਅੱਜ ਇਹ ਦਿਨ ਆਇਆ ਹੈ। ਮੇਰੇ ਪੇਰੈਂਟਸ, ਮੇਰਾ ਬ੍ਰਦਰ, ਮੇਰੇ ਭਾਬੀ ਤੇ ਮੇਰਾ ਪੂਰਾ ਪਰਿਵਾਰ, ਮੇਰੇ ਟੀਚਰਸ, ਚਾਹੇ ਮੇਰੇ ਸਕੂਲ ਦੇ ਹੋਣ, ਕਾਲਜ ਦੇ ਹੋਣ, ਤੇ ਮੈंने ਰਾਹੁਲ ਆਈਏਐਸ ਦਿੱਲੀ ਤੋਂ ਕੋਚਿੰਗ ਲਿੱਤੀ ਹੈ। ਰਾਹੁਲ ਸਰ ਡੈਫੀਨੇਟਲੀ ਉਹਨਾਂ ਦਾ ਬਹੁਤ ਵੱਡਾ ਹੱਥ ਰਿਹਾ ਹੈ ਇਸ ਅਚੀਵਮੈਂਟ ਵਿੱਚ।